ਸਾਹਿਬ ਜੀਓ। ਵਾਹਿਗੁਰੂ। ਸਾਹਿਬ ਜੀਓ। ਹਰਿ ਜੀਓ ਕਿਰਪਾ ਕਰੋ ਤੁਮ ਪਿਆਰੇ। ਸਤਿਗੁਰ ਦਾਤਾ ਮੇਲ ਮਿਲਾਵੋ। ਹਰ ਨਾਮ ਦੇਵੋ ਆਧਾਰੇ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ। ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਜੋ ਲੜੀਵਾਰ ਪਾਵਨ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ।
ਪਾਵਨ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ। ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਆਪ ਧੰਨਤਾ ਦੇ ਯੋਗ ਹੋ ਜਿਹੜੇ ਭਾਈ ਅੰਮ੍ਰਿਤ ਵੇਲੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਵਾਹਿਗੁਰੂ ਜੀ ਦੇ ਦਰਬਾਰ ਦੇ ਵਿੱਚ ਪਹੁੰਚੇ ਹੋ। ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਕਰਨ ਦੇ ਨਾਲ ਮਨੁੱਖ ਭਵਜਲ ਸਮੁੰਦਰ ਤੋਂ ਤਰ ਜਾਂਦਾ ਗਾ, ਪਾਰ ਹੋ ਜਾਂਦਾ, ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ, ਥੋੜ੍ਹਾ ਥੋੜ੍ਹਾ ਰੱਬ ਨੂੰ ਰੋਜ਼ ਯਾਦ ਕਰਦੇ ਰਹੀਏ ਤਾਂ ਵਾਹਿਗੁਰੂ ਜੀ ਸਾਡਾ ਭਲਾ ਕਰ ਦਿੰਦੇ ਹੈ। ਜੇ ਥੋੜ੍ਹਾ ਥੋੜ੍ਹਾ ਸਮਾਂ ਆਪਾਂ ਰੋਜ਼ ਇਸ ਤਰ੍ਹਾਂ ਗੁਰੂ ਦੀ ਸੰਗਤ ਕਰਦੇ ਰਹੀਏ ਤਾਂ ਗੁਰੂ ਕਿਰਪਾ ਕਰਦਾ ਹੈ। ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ। ਰਾਤ ਦਿਵਸ ਕੇ ਕੂਕਨੇ, ਕਬਹੂ ਕੇ ਸੁਨੈ ਪੁਕਾਰ। ਕਦੇ ਤਾਂ ਮੇਰਾ ਸਤਿਗੁਰੂ ਸਾਡੀ ਪੁਕਾਰ ਸੁਣੇਗਾ, ਕਦੇ ਤਾਂ ਸਾਡੀਆਂ ਬੇਨਤੀਆਂ ਨੂੰ ਪ੍ਰਵਾਨ ਕਰੇਗਾ। ਤਾਂ ਹੁਣ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜੋ ਲੜੀਵਾਰ ਪਾਵਨ ਇਤਿਹਾਸ 4 ਮਹੀਨੇ ਹੋ ਗਏ, 4 ਮਹੀਨਿਆਂ ਤੋਂ ਲਗਾਤਾਰ ਇਹ ਪਾਵਨ ਲੜੀਵਾਰ ਇਤਿਹਾਸ ਸਰਵਣ ਕਰਦੇ ਆ ਰਹੇ ਹੋ। ਸੋ ਗੁਰੂ ਪਿਆਰਿਓ, ਜੁੜ ਗਏ ਪਾਵਨ ਇਤਿਹਾਸ ਦੇ ਨਾਲ, ਮਨ ਬਿਰਤੀਆਂ ਨੂੰ ਕਰ ਗਏ ਇਕਾਗਰ। ਸਤਿਗੁਰੂ ਦਸ਼ਮੇਸ਼ ਪਿਤਾ ਜੀ ਦੇ ਚਰਨਾਂ ਦੇ ਵਿੱਚ ਧਿਆਨ ਨੂੰ ਜੋੜਨਾ ਕਰੀਏ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਪਿੰਡ ਭੂੰਦੜ ਤੋਂ ਚੱਲ ਕੇ ਸਤਿਗੁਰੂ ਜੀ ਗੁਰੂਸਰ ਪਹੁੰਚੇ। ਸੋ ਗੁਰੂਸਰ ਤੋਂ ਅੱਗੇ ਪਿੰਡ ਥੇੜੀ। ਹੁਣ ਥੇਰੀ ਤੋਂ ਸਤਿਗੁਰੂ ਪਾਤਸ਼ਾਹ ਜੀ ਅੱਗੇ ਪਿੰਡ ਹਰੀਪੁਰ, ਉੱਥੇ ਸਤਿਗੁਰੂ ਜੀ ਪਹੁੰਚਣਗੇ। ਹੁਣ ਇੱਥੇ ਜਿਹੜਾ ਜੋਗੀ ਹੁਕਮਨਾਥ ਸੀ ਥੇਰੀ ਪਿੰਡ ਦੇ ਵਿੱਚ, ਉਹਨੂੰ ਸਤਿਗੁਰਾਂ ਨੇ ਤਾਰਨਾ ਕੀਤਾ ਤੇ ਜੋਗੀ ਦੀਆਂ ਜਿਹੜੀਆਂ ਕਰਾਮਾਤਾਂ ਸੀ ਉਹ ਸਾਰੀਆਂ ਫੇਲ ਹੋ ਗਈਆਂ। ਇੱਕ ਪਾਸੇ ਦੀਨ ਦੁਨੀ ਦੇ ਮਾਲਕ ਹੋਣ, ਇੱਕ ਪਾਸੇ ਅਸੀਂ ਆਮ ਲੋਕ ਹੋਈਏ ਤੇ ਸਾਡਾ ਸਤਿਗੁਰਾਂ ਦੇ ਨਾਲ ਬਰਾਬਰਤਾ ਨਹੀਂ ਹੋ ਸਕਦੀ। ਹੁਕਮਨਾਥ ਦੇ ਮਨ ਦੇ ਵਿੱਚ ਆਪਣੀ ਉਮਰ ਦਾ ਤੇ ਆਪਣੀਆਂ ਸ਼ਕਤੀਆਂ ਦਾ ਭੁਲੇਖਾ ਸੀ ਵੀ ਸ਼ਾਇਦ ਮੇਰੇ ਬਰਾਬਰ ਕੋਈ ਨਹੀਂ ਹੋ ਸਕਦਾ। ਪਰ ਗੁਰੂ ਪਿਆਰਿਓ, ਜਦੋਂ ਸਤਿਗੁਰਾਂ ਨੇ ਸਾਰੀਆਂ ਉਹਦੀਆਂ ਜਿਹੜੀਆਂ ਸ਼ਕਤੀਆਂ ਸੀ ਉਹ ਖਿੱਚ ਲਈਆਂ, ਤਾਂ ਪਰ ਹੁਣ ਉਹਦੀਆਂ ਸ਼ਕਤੀਆਂ ਜਦੋਂ ਖਿੱਚੀਆਂ ਗਈਆਂ, ਜੋ ਜੋ ਵੀ ਉਹਦੇ ਕਾਰਨਾਮੇ ਕਰਦਾ ਸੀਗਾ ਉਹ ਸਾਰੇ ਫੇਲ ਹੋ ਗਏ। ਅਖੀਰ ਤੇ ਸਤਿਗੁਰਾਂ ਦੇ ਚਰਨਾਂ ਦੇ ਉੱਪਰ ਡਿੱਗ ਪਿਆ। ਪਾਤਸ਼ਾਹ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਨਹਾਰੇ, ਕਿਰਪਾ ਕਰਕੇ ਬਖਸ਼ ਦੇਵੋ। ਤਾਂ ਉਹ ਹੁਕਮਨਾਥ ਜੋਗੀ ਸੀ ਜਿਹੜਾ ਇੱਥੋਂ ਫਿਰ ਛੱਡ ਕੇ ਪਿੰਡ ਥੇਰੀ ਨੂੰ ਹਰਿਆਣੇ ਦੇ ਵਿੱਚ ਹਿਸਾਰ ਚਲਿਆ ਗਿਆ, ਇੱਧਰ ਜੀਂਦ ਵੱਲ ਹਿਸਾਰ ਜਾ ਕੇ ਰਹਿਣ ਲੱਗ ਗਿਆ, ਇੱਥੋਂ ਛੱਡ ਗਿਆ ਸੀਗਾ। ਤਾਂ ਹੁਣ ਉਸ ਨਗਰ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰੂਸਰ ਹੈ, ਪਿੰਡ ਦਾ ਨਾਮ ਵੀ ਗੁਰੂਸਰ ਹੈ ਤੇ ਗੁਰਦੁਆਰਾ ਸਾਹਿਬ ਦਾ ਵੀ ਨਾਮ ਗੁਰੂਸਰ ਹੈ। ਪਾਤਸ਼ਾਹੀ ਦਸਵੀਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਮਲੋਟ ਰੋਡ ਤੇ ਹੈ ਇਹ।
ਤਾਂ ਉਹਦੇ ਪਿਛਲੇ ਪਾਸੇ ਤਿੰਨ ਜੰਡ ਲੱਗੇ ਆ, ਬਹੁਤ ਵੱਡੇ ਭਾਰੀ ਜੰਡ ਹੈ। ਉਸ ਟਾਈਮ ਤੇ ਜਦੋਂ ਦਸ਼ਮੇਸ਼ ਪਿਤਾ ਜੀ ਇੱਥੇ ਪਹੁੰਚੇ ਸਨ, ਤਿੰਨ ਜੰਡ ਸਨ, ਛੋਟੀਆਂ ਛੋਟੀਆਂ ਜੰਡੀਆਂ ਸਨ। ਤਾਂ ਸਤਿਗੁਰਾਂ ਨੇ ਕੌਤਕ ਕੀਤਾ, ਇੱਕ ਛੋਟੀ ਜਿਹੀ ਜੰਡੀ ਦੇ ਉੱਪਰ ਸਤਿਗੁਰਾਂ ਨੇ ਆਪਣਾ ਜਿਹੜਾ ਤੀਰ ਕਮਾਨ ਸੀ ਉਹ ਟੰਗ ਦਿੱਤਾ। ਦੂਸਰੀ ਜੰਡੀ ਦੇ ਉੱਪਰ ਸਤਿਗੁਰਾਂ ਨੇ ਆਪਣਾ ਜਿਹੜਾ ਵੱਡਾ ਸ੍ਰੀ ਸਾਹਿਬ ਹੈ, ਤਲਵਾਰ ਜਿਹੜੀ ਆਪਣੀ, ਉਹ ਟੰਗ ਦਿੱਤੀ। ਤੇ ਤੀਜੀ ਤੇ ਸਤਿਗੁਰੂ ਜੀ ਨੇ ਕਮਰ ਕੱਸਾ ਟੰਗ ਦਿੱਤਾ। ਤਾਂ ਸਿੱਖ ਫੌਜਾਂ ਕਹਿੰਦੀਆਂ, ਪਾਤਸ਼ਾਹ, ਇਹ ਤਾਂ ਛੋਟੀਆਂ ਛੋਟੀਆਂ ਜੰਡੀਆਂ ਹੈਗੀਆਂ, ਇਹ ਇੰਨਾ ਭਾਰ ਕਿੱਥੋਂ ਝੱਲ ਲੈਣਗੀਆਂ, ਇੰਨਾ ਵਜਨ ਨਹੀਂ ਝੱਲ ਸਕਦੀਆਂ ਪਾਤਸ਼ਾਹ ਜੀ ਉਹ। ਤੇ ਪਾਤਸ਼ਾਹ ਜੀ ਨੇ ਬਚਨ ਕੀਤਾ, ਕਹਿੰਦੇ ਨਹੀਂ ਭਾਈ, ਇਹ ਸਦਾ ਲਈ ਕਾਇਮ ਰਹਿਣਗੀਆਂ, ਇਹ ਰਹਿੰਦੀ ਦੁਨੀਆ ਤੱਕ ਹੀ ਇਸੇ ਤਰ੍ਹਾਂ ਹੀ ਰਹਿਣਗੀਆਂ, ਬਹੁਤ ਭਾਰੀ ਇਹ ਦਰਖਤ ਹੋਣਗੇ। ਹੁਣ ਗੁਰੂ ਪਿਆਰੋ, ਤਣਾ ਉਹਨਾਂ ਦਾ ਇੱਕ ਹੈ ਤੇ ਜੰਡ ਤਿੰਨ ਹੈਗੀ, ਬਹੁਤ ਭਾਰੀ ਹੈ। ਉਸ ਟਾਈਮ ਤੋਂ ਲੈ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨ ਛੋਹ ਪਵਿੱਤਰ ਇਹ ਜਿਹੜੇ ਗੁਰੂ ਪਿਆਰੋ ਦਰਖਤ ਹੈ, ਇਹ ਸੋਭਨੀਕ ਹੈ। ਸਤਿਗੁਰਾਂ ਦੀਆਂ ਨਿਸ਼ਾਨੀਆਂ ਜਿਹੜੀਆਂ, ਸਤਿਗੁਰਾਂ ਦੇ ਚਰਨ ਲੱਗੇ ਹੋਏ, ਸਤਿਗੁਰਾਂ ਦੇ ਹੱਥ ਲੱਗੇ ਹੋਏ, ਤੇ ਸਤਿਗੁਰਾਂ ਦੀ ਕਿਰਪਾ, ਸਤਿਗੁਰਾਂ ਨੇ ਛੋਹਿਆ ਉਹਨਾਂ ਦਰਖਤਾਂ ਨੂੰ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਦੀਆਂ ਜਿਹੜੀਆਂ ਨਿਸ਼ਾਨੀਆਂ ਜਿੱਥੇ ਜਿੱਥੇ ਵੀ ਹੈਗੀਆਂ, ਉਹਨਾਂ ਨੂੰ ਦੇਖ ਕੇ ਗੁਰੂ ਦਾ ਸਿੱਖ ਜਦੋਂ ਉੱਥੇ ਪਹੁੰਚਦਾ ਹੈ, ਤਾਂ ਫਿਰ ਮਨ ਦੇ ਵਿੱਚ ਜਦੋਂ ਖਿਆਲ ਆਉਂਦਾ ਤੇ ਪ੍ਰਤੱਖ ਸਤਿਗੁਰੂ ਜੀ ਦਾ ਦਰਸ਼ਨ ਦਿਦਾਰਾ ਹੁੰਦਾ ਵੀ ਹਾਂ, ਵਾਕਈ ਮੇਰੇ ਸਤਿਗੁਰੂ ਜੀ ਆਹ ਦਰਖਤ ਦੇ ਥੱਲੇ ਬੈਠੇ ਸਨ, ਬਿਰਾਜੇ ਸਨ, ਇੱਥੇ ਸਤਿਗੁਰਾਂ ਨੇ ਇਹਨਾਂ ਨੂੰ ਆਪਣੇ ਹੱਥਾਂ ਦੇ ਨਾਲ ਛੋਹਿਆ, ਮੇਰੇ ਸਤਿਗੁਰਾਂ ਦੇ ਇੱਥੇ ਚਰਨ ਪਏ, ਵੀ ਇਹ ਉਸ ਟਾਈਮ ਦਾ ਦਰਖਤ ਹੈ।
ਤੇ ਕਿੰਨਾ ਮਨ ਨੂੰ ਸਕੂਨ ਮਿਲਦਾ ਹੈ। ਸਿੱਖ ਜੁੜਿਆ ਵਾ ਤਾਂ ਗੁਰੂ ਦੇ ਸ਼ਬਦ ਦੇ ਨਾਲ ਹੈ। ਪਰ ਜਦੋਂ ਨਿਸ਼ਾਨੀਆਂ ਮੇਰੇ ਸਤਿਗੁਰਾਂ ਦੀਆਂ ਦੇਖਦੇ ਆ ਨਾ ਅਸੀਂ, ਵੀ ਮੇਰੇ ਸਤਿਗੁਰਾਂ ਦੇ ਚਰਨ ਛੋਹ, ਪਵਿੱਤਰ ਜਗ੍ਹਾ ਜਿਹੜੀ ਹੈ, ਤਾਂ ਮਨ ਨੂੰ ਜਦੋਂ ਆਪਾਂ ਟਿਕਾਓ ਦੇ ਨਾਲ ਦੇਖਦੇ ਆ ਨਾ, ਟਿਕਾਓ ਕਰਕੇ ਸਹਿਜ ਅਵਸਥਾ ਦੇ ਵਿੱਚ ਬੈਠ ਕੇ, ਤਾਂ ਸਾਨੂੰ ਐਦਾਂ ਲੱਗਦਾ ਵੀ ਮੇਰੇ ਸਤਿਗੁਰੂ ਜੀ ਇੱਥੇ ਸਾਡੇ ਕੋਲ ਬੈਠੇ ਆ, ਹੁਣ ਵੀ ਹਾਜ਼ਰ ਹੈ। ਹੈ ਤਾਂ ਮੇਰੇ ਸਤਿਗੁਰੂ ਜੀ ਸਦਾ ਹੀ ਹਾਜ਼ਰ ਹਨ, ਅੰਗ ਸੰਗ ਹੈ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਇੱਥੋਂ ਫਿਰ ਚਾਲਾ ਪਾਉਂਦੇ ਐ, ਇੱਥੇ ਦੁਬਾਰਾ ਫਿਰ ਆਉਂਦੇ ਆ ਸਤਿਗੁਰੂ ਜੀ। ਇੱਥੋਂ 60 ਕਿਲੋਮੀਟਰ ਜਾਂਦੇ ਆ। 60 ਕਿਲੋਮੀਟਰ ਦੇ ਪੈਂਡੇ ਦੇ ਵਿੱਚ ਹੋਰ ਕਿਤੇ ਵੀ ਜਗ੍ਹਾ ਤੇ ਮੇਰੇ ਸਤਿਗੁਰੂ ਜੀ ਨਹੀਂ ਅਟਕੇ। ਇੱਥੇ ਇੱਕ ਰਾਤ ਰਹਿ ਕੇ ਸਤਿਗੁਰੂ ਜੀ ਪਿੰਡ ਹਥੇਰੀ ਤੋਂ 60 ਕਿਲੋਮੀਟਰ ਅੱਗੇ ਪਿੰਡ ਹੈ ਹਰੀਪੁਰਾ, ਉੱਥੇ ਪਹੁੰਚਦੇ ਆ। ਜਿਹਦਾ ਕਿ ਹੁਣ ਇਹ ਜਿਹੜੇ ਪਿੰਡ ਸੀਗੇ ਇਹਨਾਂ ਦਾ ਸੀਗਾ ਜ਼ਿਲ੍ਹਾ ਮੁਕਤਸਰ, ਹੁਣ ਉਹ ਫਾਜ਼ਿਲਕਾ ਜ਼ਿਲ੍ਹਾ ਦੇ ਵਿੱਚ ਚਲਿਆ ਗਿਆ ਹਰੀਪੁਰਾ। ਫਾਜ਼ਿਲਕਾ ਜ਼ਿਲ੍ਹਾ ਹੈ, ਫਾਜ਼ਿਲਕਾ ਵੀ ਉੱਥੋਂ 35 ਕਿਲੋਮੀਟਰ ਹੈ ਉਸ ਪਿੰਡ ਤੋਂ, ਤੇ ਗੰਗਾ ਨਗਰ ਦੇ ਰੋਡ ਤੇ ਪੈ ਜਾਂਦਾ ਇਹ। ਗੰਗਾ ਨਗਰ ਵੀ ਉੱਥੋਂ 35 ਕਿਲੋਮੀਟਰ ਪੈ ਜਾਂਦਾ, ਅਬੋਹਰ 22 ਕਿਲੋਮੀਟਰ ਆ ਉੱਥੋਂ। ਤਾਂ ਜਿਹੜਾ ਪਾਕਿਸਤਾਨ ਦਾ ਬਾਰਡਰ ਆ ਉਹ 15 ਕਿਲੋਮੀਟਰ ਰਹਿ ਜਾਂਦਾ ਹੈ। ਪਾਕਿਸਤਾਨ ਦੇ ਬਾਰਡਰ ਤੇ ਪੈ ਜਾਂਦਾ ਇਹ ਪਿੰਡ ਫਾਜ਼ਿਲਕਾ ਜ਼ਿਲ੍ਹੇ 'ਚ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਉੱਥੇ ਕਿਉਂ ਪਹੁੰਚੇ? ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਇੱਥੇ ਆਏ ਸਨ। ਉਦੋਂ ਸਤਿਗੁਰਾਂ ਨੇ ਬਚਨ ਕੀਤਾ ਸੀ ਵੀ ਅਸੀਂ ਸੰਗਤਾਂ ਨੇ ਜਦੋਂ ਪੁੱਛਿਆ ਸੀ ਵੀ ਕਦੋਂ ਆਉਂਗੇ, ਤਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਹਿੰਦੇ ਅਸੀਂ 10ਵੇਂ ਜਾਮੇ ਦੇ ਵਿੱਚ ਇੱਥੇ ਪਹੁੰਚਾਂਗੇ। ਤਾਂ ਫਿਰ ਸਤਿਗੁਰੂ ਗੁਰੂ ਗਰੀਬ ਨਵਾਜ ਦਸ਼ਮੇਸ਼ ਪਿਤਾ ਜੀ ਉੱਥੇ ਪਹੁੰਚੇ। ਜਿਸ ਜਗ੍ਹਾ ਤੇ ਸਤਿਗੁਰਾਂ ਨੇ ਆਸਣ ਲਾਇਆ, ਬਾਹਰ-ਬਾਹਰ ਖੇਤਾਂ ਦੇ ਵਿੱਚ ਅਕਾਲਗੜ੍ਹ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਸੋਹਣਾ ਹੀ ਗੁਰਦੁਆਰਾ ਸਾਹਿਬ ਹੈ। ਦਰਸ਼ਨ ਕਰਕੇ ਮਨ ਖੁਸ਼ ਹੋ ਜਾਂਦਾ ਹੈ। ਤੇ ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਿਰਾਜੇ ਸਨ, ਉੱਥੇ ਗੁਰੂ ਪਿਆਰਿਓ ਉਹ ਵੀ ਸਥਾਨ ਬਹੁਤ ਸੋਹਣਾ ਬਣਿਆ ਹੋਇਆ, ਉਹ ਨਗਰ ਦੇ ਵਿੱਚ ਹੈਗਾ, ਹਰੀਪੁਰਾ ਨਗਰ ਦੇ ਵਿੱਚ, ਜਿਹਦਾ ਨਾਮ ਹੈ ਵੱਡ ਤੀਰਥ। ਵੱਡ ਤੀਰਥ ਅਸਥਾਨ ਹੈਗਾ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨ ਛੋਹ। ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਦੋਂ ਇਸ ਨਗਰ ਦੇ ਵਿੱਚ ਪਹੁੰਚੇ ਸਨ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਚੱਲਦੇ ਚੱਲਦੇ ਇੱਥੇ ਪਹੁੰਚਦੇ ਆ, ਭਾਈ ਮਰਦਾਨਾ ਜੀ ਨਾਲ ਆ ਕੇ ਸਤਿਗੁਰਾਂ ਨੇ ਡੇਰਾ ਲਾਇਆ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਆਖਦੇ ਆ, ਭਾਈ ਮਰਦਾਨਿਆ, ਗੁਰੂ ਦੀ ਬਾਣੀ ਦਾ ਜਸ ਗਾਈਏ, ਬਾਣੀ ਆਈ ਹੈ ਤੇ ਤੂੰ ਰਬਾਬ ਛੇੜ। ਤਾਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਸ਼ਬਦ ਗਾਇਨ ਕਰਦੇ ਆ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ। ਤੇ ਸਤਿਗੁਰੂ ਜੀ ਕੀ ਸ਼ਬਦ ਗਾਇਨ ਕਰਦੇ ਆ? ਹਰ ਜੀਉ ਕਿਰਪਾ ਕਰੋ ਤੁਮ ਪਿਆਰੇ, ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਹੁਣ ਸਤਿਗੁਰੂ ਜੀ ਇਹ ਸ਼ਬਦ ਉਚਾਰਨ ਕਰਦੇ ਪਏ ਆ। ਜਦੋਂ ਗੁਰੂ ਪਿਆਰਿਓ ਨਗਰ ਦੀਆਂ ਸੰਗਤਾਂ ਦੇ ਕੰਨੀ ਇਹ ਗੁਰੂ ਦਾ ਜਸ ਪਿਆ, ਤਾਂ ਇਹ ਧੁਨੀ ਸੁਣ ਕੇ ਤੇ ਮਨ ਨੂੰ ਸ਼ਾਂਤੀ ਆਈ ਤੇ ਚੈਨ ਆਇਆ। ਹੁਣ ਸਿੱਖ ਸੰਗਤਾਂ ਬਾਬਾ ਨਾਨਕ ਜੀ ਦੇ ਵੱਲ ਨੂੰ ਆ ਰਹੀਆਂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸ਼ਬਦ ਗਾਇਨ ਕਰੀ ਜਾਂਦੇ ਆ ਤੇ ਸਿੱਖ ਸੰਗਤਾਂ ਆਉਂਦੀਆਂ, ਨਮਸਕਾਰ ਕਰਕੇ ਸਤਿਗੁਰਾਂ ਨੂੰ ਤੇ ਬੈਠੀ ਜਾਂਦੀਆਂ। ਹੁਣ ਕਾਫੀ ਸਿੱਖ ਸੰਗਤਾਂ ਜੁੜੀਆਂ ਤੇ ਜਦੋਂ ਜੁੜੀਆਂ ਸਿੱਖ ਸੰਗਤਾਂ, ਸਮਾਪਤੀ ਹੋਈ ਸ਼ਬਦ ਦੀ। ਸ਼ਬਦ ਦੀ ਸਮਾਪਤੀ ਤੋਂ ਉਪਰੰਤ ਸਤਿਗੁਰਾਂ ਨੇ ਆਪਣੇ ਨੇਤਰ ਖੋਲ੍ਹੇ ਤੇ ਸਿੱਖ ਸੰਗਤਾਂ ਨੂੰ ਦੇਖਿਆ ਤੇ ਆਪਣੀ ਨਜ਼ਰ ਪਾਈ ਸਿੱਖ ਸੰਗਤਾਂ ਦੇ ਉੱਪਰ। ਨਜ਼ਰ ਕਰੇ ਤਾਂ ਸਿਮਰਿਆ ਜਾਏ। ਜਦੋਂ ਗੁਰੂ ਦੀ ਨਜ਼ਰ ਪੈ ਜਾਂਦੀ ਹੈ, ਫਿਰ ਭਾਈ ਪ੍ਰਮਾਤਮਾ ਦੇ ਸ਼ਬਦ ਨੂੰ ਅਸੀਂ ਗਾਉਣੇ ਆ ਤੇ ਪ੍ਰਮਾਤਮਾ ਦੇ ਸੰਗਤ ਦੇ ਵਿੱਚ ਬੈਠਦੇ ਆ।
ਤਾਂ ਹੁਣ ਸਿੱਖ ਸੰਗਤਾਂ ਨੇ ਸਤਿਗੁਰਾਂ ਨੂੰ ਦੁਬਾਰਾ ਫੇਰ ਨਮਸਕਾਰ ਕੀਤੀ। ਸਤਿਗੁਰੂ ਜੀ ਕਹਿੰਦੇ, ਆਓ ਭਾਈ ਬੈਠੋ। ਹੁਣ ਸਿੱਖ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪੁੱਛ ਰਹੇ ਐ ਕਿ ਭਾਈ ਤੁਸੀਂ ਕਿਵੇਂ ਰਹਿੰਦੇ ਹੋ, ਸੁਖੀ ਹੋ? ਨਹੀਂ ਮਹਾਰਾਜ, ਸੁਖੀ ਨਹੀਂ ਹੈਗੇ, ਅਸੀਂ ਬਹੁਤ ਦੁਖੀ ਹੈਗੇ। ਪਾਤਸ਼ਾਹ ਜੀ ਕਹਿੰਦੇ, ਭਾਈ ਕੀ ਗੱਲ ਹੈ, ਕਿਉਂ ਦੁਖੀ ਹੋ? ਪਾਤਸ਼ਾਹ ਜੀ, ਸਾਡੇ ਇਸ ਪਿੰਡ ਦੇ ਵਿੱਚ ਇੱਕ ਦੈਂਤ ਰਹਿੰਦਾ ਹੈਗਾ, ਬਹੁਤ ਵੱਡਾ ਦੈਂਤ ਹੈ। ਉਹ ਸਾਡੇ ਘਰਾਂ ਨੂੰ ਅੱਗ ਲਾ ਦਿੰਦਾ ਹੈ, ਕਿਤੇ ਕੁਛ ਕਰਦਾ, ਕਿਤੇ ਕੁਛ ਕਰਦਾ। ਸਾਨੂੰ ਬਹੁਤ ਪਰੇਸ਼ਾਨ ਕੀਤਾ ਹੋਇਆ ਉਸ ਦੈਂਤ ਦਾ। ਦੂਰ ਕੋਈ ਇਕੱਲਾ ਨਹੀਂ ਜਾ ਸਕਦਾ, ਉਹ ਦੈਂਤ ਬੰਦੇ ਵੀ ਖਾ ਜਾਂਦਾ ਤੇ ਡਰ ਦੇ ਵਿੱਚ ਆਂਗੇ ਰਹਿੰਦੇ। ਸਾਨੂੰ ਏਦਾਂ ਲੱਗਦਾ ਮਹਾਰਾਜ ਵੀ ਜਿਵੇਂ ਸਾਡਾ ਤੁਸੀਂ ਦੁੱਖ ਤੋੜਦੇ ਹੋਵੋਗੇ, ਸਾਡਾ ਤੁਸੀਂ ਦੁੱਖ ਕੱਟਣ ਦੇ ਵਾਸਤੇ ਇੱਥੇ ਪਹੁੰਚੇ ਹੋ। ਪਾਤਸ਼ਾਹ ਜੀ ਕਹਿੰਦੇ, ਕੋਈ ਗੱਲ ਨਹੀਂ ਭਾਈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਿਰ ਉੱਥੇ 2 ਦਿਨ ਰਹੇ, 2 ਰਾਤਾਂ ਤੇ 2 ਦਿਨ। ਹੁਣ ਸਤਿਗੁਰਾਂ ਨੇ ਪਿੰਡ ਹਰੀਪੁਰਾ ਦੀਆਂ ਸਿੱਖ ਸੰਗਤਾਂ ਦੀਆਂ ਬੇਨਤੀਆਂ ਪ੍ਰਵਾਨ ਕੀਤੀਆਂ। ਹੁਣ ਉਸ ਦੈਂਤ ਨੂੰ ਸਤਿਗੁਰਾਂ ਨੇ ਕਿਰਪਾ ਕੀਤੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਕਿਰਪਾ ਦੇ ਨਾਲ ਤਾਰਨਾ ਕੀਤਾ। ਪਾਤਸ਼ਾਹ ਜੀ ਨੇ ਬਚਨ ਦਿੱਤਾ ਸਿੱਖ ਸੰਗਤਾਂ ਨੂੰ, ਭਾਈ ਇਹ ਦੈਂਤ ਆ ਜਿਹੜਾ, ਇਹ ਹੁਣ ਤੁਹਾਨੂੰ ਭਾਈ ਤੰਗ ਨਹੀਂ ਕਰੇਗਾ। ਸੋਝੀ ਬਖਸ਼ਿਸ਼ ਕਰਨਾ ਕੀਤੀ। ਸਤਿਗੁਰਾਂ ਨੇ ਆਖਿਆ ਉਸ ਦੈਂਤ ਨੂੰ ਵੀ ਦੇਖ, ਮਾੜੇ ਕਰਮਾਂ ਕਰਕੇ ਤੈਨੂੰ ਦੈਂਤ ਬਣਨਾ ਪਿਆ, ਪਰ ਹੁਣ ਤੂੰ ਦੈਂਤ ਬਣ ਕੇ ਵੀ ਤੂੰ ਸਮਝਦਾ ਨਹੀਂ ਵੀ ਮੈਨੂੰ ਕਿੰਨੀ ਭੈੜੀ ਜੂਨੀ ਮਿਲੀ ਹੈ। ਤੈਨੂੰ ਸਮਝਣਾ ਚਾਹੀਦਾ, ਦੁਨੀਆ ਦੇ ਲੋਕਾਂ ਨੂੰ ਤੂੰ ਤੰਗ ਪਰੇਸ਼ਾਨ ਕਰਦਾ ਹੈ, ਇਹ ਚੰਗਾ ਨਹੀਂ ਹੈ। ਫਿਰ ਪਾਤਸ਼ਾਹ ਤੁਸੀਂ ਕਿਰਪਾ ਕਰੋ। ਪਾਤਸ਼ਾਹ ਜੀ ਕਹਿੰਦੇ, ਕਿਰਪਾ ਤਾਂ ਕਰ ਦਿੰਦੇ ਹੈਗੇ, ਅੱਜ ਤੋਂ ਬਾਅਦ ਤੂੰ ਇਹਨਾਂ ਨੂੰ ਪਰੇਸ਼ਾਨ ਨਹੀਂ ਕਰਨਾ, ਇਹਨਾਂ ਨੂੰ ਸੁਖੀ ਵਸਣ ਦੇ। ਪਾਤਸ਼ਾਹ ਜਿਵੇਂ ਤੁਹਾਡਾ ਹੁਕਮ ਹੈ। ਹੁਣ ਦੈਂਤ ਨੇ ਹੁਕਮ ਮੰਨਿਆ। ਲੈ ਭਾਈ, ਉਹ ਜਿਹੜਾ ਦੈਂਤ ਆ ਅੱਜ ਤੋਂ ਬਾਅਦ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ।
ਭਾਵੇਂ ਰਹੀ ਜਾਵੇ ਇੱਥੇ, ਪਰ ਤੁਹਾਨੂੰ ਪਰੇਸ਼ਾਨ ਨਹੀਂ ਕਰੂਗਾ। ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ, ਉਥੋਂ ਦੀਆਂ ਸਿੱਖ ਸੰਗਤਾਂ ਅੱਜ ਤੱਕ ਸੁਖੀ ਹਨ। ਦੈਂਤ ਭਾਵੇਂ ਹੋਵੇ ਉੱਥੇ, ਭਾਵੇਂ ਨਾ ਹੋਵੇ, ਪਰ ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ, ਦੈਂਤ ਨੇ ਕਦੇ ਪਰੇਸ਼ਾਨ ਸਿੱਖ ਸੰਗਤਾਂ ਨੂੰ ਨਹੀਂ ਕੀਤਾ। ਸੋਝੀ ਆ ਗਈ ਤੇ ਸਮਝ ਆ ਗਈ, ਗੁਰੂ ਦੀ ਕਿਰਪਾ ਵਰਤ ਗਈ। ਨਜ਼ਰ ਕਰੇ ਤਾਂ ਸਿਮਰਿਆ ਜਾਏ। ਜਦੋਂ ਗੁਰੂ ਦੀ ਨਜ਼ਰ ਪੈ ਜਾਂਦੀ ਹੈ ਤਾਂ ਦੈਂਤ ਵੀ ਗੁਰੂ ਪਿਆਰੋ ਸੁਧਰ ਜਾਂਦੇ ਆ। ਦੈਂਤਾਂ ਨੂੰ ਵੀ ਸਮਝ ਆ ਜਾਂਦੀ ਹੈ, ਸੋਝੀ ਆ ਜਾਂਦੀ ਹੈ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਭਾਈ ਮਹਿਮਾ ਜਿਹੜੀ ਸੰਗਤ ਆ, ਜਿਹੜੀ ਸਤਿਗੁਰਾਂ ਦੀ ਮਹਿਮਾ ਨੂੰ ਸੁਣਦੀ ਹੈ ਨਾ ਤੇ ਗੁਰੂ ਦੀ ਸੰਗਤ ਕਰਦੀ ਹੈਗੀ, ਗੁਰੂ ਦੀ ਸਿੱਖ ਸੰਗਤ, ਗੁਰੂ ਦੀ ਸੰਗਤ ਕਰਕੇ ਫਿਰ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦੇ ਆ। ਤਾਂ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੁਣ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਆ। ਤਾਂ ਹੁਣ ਜਦੋਂ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉੱਥੋਂ ਚਾਲਾ ਪਾਉਣ ਲੱਗੇ, ਤਾਂ ਫਿਰ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਸਿੱਖ ਸੰਗਤਾਂ ਨੇ ਇਕੱਠੇ ਹੋ ਕੇ ਪੁੱਛਣਾ ਕੀਤਾ, ਪਾਤਸ਼ਾਹ ਜੀਓ, ਹੁਣ ਤੁਸੀਂ ਚੱਲੇ ਹੋ ਤੇ ਕਦੋਂ ਤੁਸੀਂ ਇੱਥੇ ਆਓਗੇ? ਪਾਤਸ਼ਾਹ ਜੀ ਕਹਿੰਦੇ, ਭਾਈ ਇਹ ਜਿਹੜਾ ਅਸਥਾਨ ਹੈ ਜਿੱਥੇ ਅਸੀਂ ਬੈਠੇ ਹੈ, ਇਸ ਅਸਥਾਨ ਦਾ ਨਾਮ ਜਿਹੜਾ ਅਸੀਂ ਰੱਖ ਦਿੱਤਾ ਵੱਡ ਤੀਰਥ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਨਾਮ ਰੱਖਿਆ ਸੀ ਵੱਡ ਤੀਰਥ। ਇਹ ਵੱਡਾ ਤੀਰਥ ਆ ਭਾਈ, ਜਿਹੜਾ ਵੀ ਇੱਥੇ ਆਊਗਾ ਤੇ ਗੁਰੂ ਦੀ ਕਿਰਪਾ ਵਰਤੇਗੀ, ਉਹਦਾ ਪਾਰੋ ਉਤਾਰਾ ਹੋਵੇਗਾ, ਇੱਛਾ ਭਾਵਨਾਵਾਂ ਉਹਦੀਆਂ ਪੂਰੀਆਂ ਹੋਣਗੀਆਂ। ਸਤਿਗੁਰਾਂ ਨੇ ਬਚਨ ਕੀਤੇ। ਅਸੀਂ 10ਵੇਂ ਜਾਮੇ ਦੇ ਵਿੱਚ ਇੱਥੇ ਪਹੁੰਚਾਂਗੇ ਤੇ ਇਹ ਬਹੁਤ ਵੱਡਾ ਸਥਾਨ ਹੋਵੇਗਾ। ਨਾਲ ਇਹ ਵੀ ਕਹਿ ਦਿੱਤਾ ਬਹੁਤ ਵੱਡਾ ਸਥਾਨ ਹੋਵੇਗਾ ਜਦੋਂ ਅਸੀਂ 10ਵੇਂ ਜਾਮੇ ਦੇ ਵਿੱਚ ਇੱਥੇ ਪਹੁੰਚਾਂਗੇ। ਤਾਂ ਫਿਰ ਦਸ਼ਮੇਸ਼ ਪਿਤਾ ਜੀ ਹੁਣ ਭਾਈ 10ਵੇਂ ਜਾਮੇ ਦੇ ਵਿੱਚ ਉਸ ਨਗਰ ਦੇ ਵਿੱਚ ਪਹੁੰਚਦੇ ਆ। ਉਹ ਕੱਲ੍ਹ ਨੂੰ ਆਪਾਂ ਪਾਵਨ ਇਤਿਹਾਸ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤਾਂ ਬਖਸ਼ਿਸ਼ ਕਰਨ ਗੁਰੂ ਪਿਆਰਿਓ। ਇਸੇ ਤਰ੍ਹਾਂ ਹੀ ਆਪਾਂ ਚਰਨਾਂ ਕਮਲਾਂ ਦੇ ਨਾਲ ਜੁੜੇ ਰਹੀਏ, ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਗੁਰੂ ਦੀ ਸੰਗਤ ਕਰਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਦੇ ਰਹੀਏ। ਸੋ ਗੁਰੂ ਪਿਆਰਿਓ, ਸਿਆਸਤ ਤੋਂ ਬਚ ਗਏ, ਮਾੜੀ ਸੰਗਤ ਤੋਂ ਬਚ ਗਏ, ਮਾੜੇ ਲੋਕਾਂ ਤੋਂ ਬਚ ਗਏ, ਅਕਾਲ ਪੁਰਖ ਵਾਹਿਗੁਰੂ ਜੀ ਦੇ ਭਾਣੇ ਦੇ ਵਿੱਚ ਰਹੀਏ, ਪ੍ਰਮਾਤਮਾ ਦੀ ਸੰਗਤ ਕਰਿਆ ਕਰੀਏ, ਭਜਨ ਬੰਦਗੀ ਕਰੀਏ, ਸੇਵਾ ਸਿਮਰਨ ਕਰੀਏ, ਭਲਾ ਕਰੀਏ, ਕਿਸੇ ਦਾ ਸਰਬੱਤ ਦਾ ਭਲਾ ਮੰਗਿਆ ਕਰੀਏ, ਪ੍ਰਮਾਤਮਾ ਦੇ ਅੱਗੇ ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਸਾਡੇ ਕਿਸੇ ਵੀ ਅੰਗ ਪੈਰ ਤੋਂ, ਸਾਡੀਆਂ ਅੱਖਾਂ ਤੋਂ, ਕੰਨਾਂ ਤੋਂ, ਕਦੇ ਹੱਥਾਂ ਪੈਰਾਂ ਤੋਂ ਕਿਸੇ ਦਾ ਮਾੜਾ ਨਾ ਹੋਵੇ, ਸਾਡੀ ਰਸਨਾ ਤੋਂ ਕਿਸੇ ਦਾ ਮਾੜਾ ਨਾ ਹੋਵੇ, ਹੋਵੇ ਤਾਂ ਚੰਗਾ ਹੀ ਹੋਵੇ, ਅਸੀਂ ਭਲਾ ਹੀ ਮੰਗੀਏ ਕਿਸੇ ਦਾ। ਆਪ ਜੀ ਦੀਆਂ ਬਖਸ਼ਿਸ਼ਾਂ ਦੇ ਵਿੱਚੋਂ, ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਕਿਸੇ ਦੀ ਮਦਦ ਕਰ ਸਕੀਏ, ਕਿਸੇ ਲੋੜਵੰਦ ਨੂੰ ਅਸੀਂ ਕੁਝ ਨਾ ਕੁਝ ਦੇ ਸਕੀਏ, ਅਸੀਂ ਆਪਣਾ ਦਸਵੰਧ ਕੱਢ ਸਕੀਏ, ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਕੇ ਛਕੀਏ। ਆਪ ਜੀ ਦੇ ਦਿੱਤੇ ਹੋਏ ਸਿਧਾਂਤ ਦੇ ਅਨੁਸਾਰ ਇਸ ਜ਼ਿੰਦਗੀ ਨੂੰ ਢਾਲਣਾ ਕਰੀਏ, ਇਹ ਅਰਦਾਸਾਂ ਕਰਿਆ ਕਰੀਏ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ, ਤਾਂ ਸਤਿਗੁਰੂ ਜੀ ਫਿਰ ਭਾਈ ਜ਼ਰੂਰ ਕਿਰਪਾ ਕਰਦੇ। ਜਿਵੇਂ ਉਸ ਦੈਂਤ ਦਾ ਭਲਾ ਕੀਤਾ, ਆਪਣਾ ਵੀ ਜ਼ਰੂਰ ਮੇਰੇ ਸਤਿਗੁਰੂ ਜੀ ਭਲਾ ਕਰਨਗੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ।